ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Cooking with Garg family channel ਤੇ ਸਵਾਗਤ ਹੈ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਨਾ ਜੀ। ਅੱਜ ਆਪਾਂ ਬਣਾਵਾਂਗੇ ਜੀ ਬਹੁਤ ਹੀ ਟੇਸਟੀ ਤੇ ਹੈਲਦੀ ਘੀਆ ਕੱਦੂ ਤੇ ਚਨੇ ਦਾਲ ਵਾਲੀ ਸਬਜ਼ੀ। ਜਿਸ ਨੂੰ ਵੀ ਕੱਦੂ ਦੀ ਸਬਜ਼ੀ ਨਹੀਂ ਪਸੰਦ, ਤਾਂ ਤੁਸੀਂ ਇਸ ਤਰੀਕੇ ਨਾਲ ਸਬਜ਼ੀ ਬਣਾਓਗੇ ਤਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ। ਘੀਆ ਕੱਦੂ ਦੀ ਤੇ ਚਨੇ ਦਾਲ ਦੀ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ, ਜੋ ਕਿ ਬਹੁਤ ਜ਼ਿਆਦਾ ਟੇਸਟੀ ਤੇ ਹੈਲਦੀ ਹੈ, ਤੇ ਆਪਾਂ ਇਸ ਨੂੰ ਬਹੁਤ ਟੇਸਟੀ ਬਣਾ ਕੇ ਤਿਆਰ ਕਰਾਂਗੇ ਜੀ। ਤੇ ਇੱਧਰ ਆਪਾਂ ਘੀਆ ਕੱਦੂ ਨੂੰ ਕੱਟ ਲਿਆ ਇਸ ਤਰ੍ਹਾਂ ਛੋਟੇ ਛੋਟੇ ਪੀਸਾਂ ਵਿੱਚ, ਤੇ ਚਨਾ ਦਾਲ ਨੂੰ ਆਪਾਂ 3-4 ਘੰਟਿਆਂ ਲਈ ਭਿਉਂ ਕੇ ਰੱਖ ਦਿੱਤਾ ਸੀ ਤੇ ਇਹ ਫੁੱਲ ਗਈ, ਇਸ ਤਰ੍ਹਾਂ ਦੀ ਹੋ ਗਈ ਹੈ ਜੀ ਫੁੱਲ ਕੇ। ਤੇ ਹੁਣ ਆਪਾਂ ਇਸ ਨੂੰ ਬਣਾਉਣੀ ਕਰਦੇ ਹਾਂ ਸਟਾਰਟ ਜੀ। ਤੇ ਇੱਧਰ ਆਪਾਂ ਕੁੱਕਰ ਲਿਆ ਹੋਇਆ ਜੀ, ਤੇ ਇਹਦੇ ਵਿੱਚ ਆਪਾਂ ਪਹਿਲਾਂ ਪਾ ਦਿੰਨੇ ਆ ਜੀ। ਹੁਣ ਇਹ ਆਪਣੇ ਕੱਦੂ ਨੂੰ ਪਾ ਦੇਵਾਂਗੇ, ਘੀਆ ਕੱਦੂ ਨੂੰ ਆਪਾਂ ਕੁੱਕਰ ਵਿੱਚ ਪਾ ਦੇਣਾ, ਤੇ ਦਾਲ ਨੂੰ ਵੀ ਆਪਾਂ ਵਿੱਚ ਪਾ ਦੇਵਾਂਗੇ ਕੁੱਕਰ ਵਿੱਚ। ਲਓ ਜੀ, ਇੱਧਰ ਆਪਾਂ ਕੁੱਕਰ ਵਿੱਚ ਚਨਾ ਦਾਲ ਤੇ ਘੀਆ ਕੱਦੂ ਪਾ ਦਿੱਤਾ ਹੈ। ਹੁਣ ਆਪਾਂ ਇਸ ਵਿੱਚ ਪਾ ਦਿੰਦੇ ਹਾਂ ਲੋੜ ਅਨੁਸਾਰ ਪਾਣੀ ਜੀ। ਹੁਣ ਆਪਾਂ ਇਸ ਵਿੱਚ ਪਾ ਦਿੰਦੇ ਹਾਂ ਜੀ ਹਲਦੀ ਪਾਊਡਰ ਤੇ ਨਮਕ ਜੀ। ਤੇ ਇਸ ਨੂੰ ਪਾ ਕੇ ਨਮਕ ਨੂੰ ਆਪਾਂ, ਲਓ ਜੀ, ਇਸ ਵਿੱਚ ਆਪਾਂ ਹਲਦੀ ਤੇ ਨਮਕ ਪਾ ਕੇ ਤੇ ਹੁਣ ਆਪਾਂ ਇਸ ਦੀ ਸੀਟੀ ਲਵਾ ਲਾਂਗੇ ਜੀ। ਤੇ ਜਿੰਨੇ ਚਿਰ ਵਿੱਚ ਇਸ ਨੂੰ ਸੀਟੀ ਆਊਗੀ, ਓਨੇ ਚਿਰ ਵਿੱਚ ਆਪਾਂ ਇਸ ਦਾ ਤੜਕਾ ਤਿਆਰ ਕਰਾਂਗੇ ਜੀ ਬਣਾ ਕੇ। ਤੇ ਬਹੁਤ ਟੇਸਟੀ ਤੇ ਹੈਲਦੀ ਸਬਜ਼ੀ ਬਣ ਕੇ ਆਪਣੀ ਤਿਆਰ ਹੋਊਗੀ ਘੀਆ ਕੱਦੂ ਤੇ ਚਨਾ ਦਾਲ ਦੀ। ਲਓ ਜੀ, ਆਪਾਂ ਢੱਕਣ ਲਗਾ ਦਿੱਤਾ ਤੇ ਓਨੇ ਚਿਰ ਵਿੱਚ ਹੁਣ ਆਪਾਂ ਜਿੰਨੇ ਚਿਰ ਚ ਸੀਟੀ ਆਊਗੀ, ਓਨੇ ਚਿਰ ਵਿੱਚ ਆਪਾਂ ਕਰਾਂਗੇ ਜੀ ਤਿਆਰ ਤੜਕਾ ਇਸ ਲਈ। ਲਓ ਜੀ, ਇੱਧਰ ਆਪਣੀ ਦਾਲ ਤੇ ਕੱਦੂ ਦੀ ਸਬਜ਼ੀ ਵਿੱਚ ਪਾ ਕੇ ਆਪਾਂ ਲੌਕੀ ਇਹਦੇ ਤੇ ਉਬਲ ਚੁੱਕੀ ਹੈ। ਤੇ ਇੱਧਰ ਆਪਾਂ ਤੜਕਾ ਲਗਾਉਣ ਲਈ ਤੇਲ ਗਰਮ ਹੋਣ ਲਈ ਰੱਖ ਦਿੱਤਾ ਜੀ। ਤੇ ਹੁਣ ਲਗਾਵਾਂਗੇ ਜੀ ਆਪਾਂ ਤੜਕਾ ਚਨਾ ਦਾਲ ਤੇ ਘੀਆ ਕੱਦੂ ਦੀ ਸਬਜ਼ੀ ਨੂੰ। ਲਓ ਜੀ, ਇੱਧਰ ਹੋ ਰਿਹਾ ਤੇਲ ਗਰਮ ਤੇ ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਊਗੀ ਜੀ ਆਪਣੀ ਘੀਆ ਕੱਦੂ ਤੇ ਚਨਾ ਦਾਲ ਦੀ। ਤੇ ਹੁਣ ਆਪਾਂ ਇਸ ਵਿੱਚ ਪਾ ਦਿੰਦੇ ਜੀ ਜੀਰਾ।
ਦੋ ਪਾਵਾਂਗੇ ਜੀ ਹੁਣ ਲਾਲ ਮਿਰਚ ਸੁੱਕੀ ਹੋਈ। ਤੇ ਇੱਧਰ ਆਪਾਂ ਕੱਟਿਆ ਹੋਇਆ ਜੀ ਪਿਆਜ਼ ਤੇ ਲਸਣ। ਚੰਗੀ ਤਰ੍ਹਾਂ ਆਪਾਂ ਤੜਕਾ ਭੁੰਨ ਲਾਂਗੇ ਜੀ। ਆਹ ਦੇਖੋ ਜੀ, ਦਾਲ ਵੀ ਆਪਣੀ ਵਧੀਆ ਬਣੀ ਪਈ ਹੈ ਤੇ ਵਿੱਚ ਕੱਦੂ ਤੇ ਬਹੁਤ ਵਧੀਆ ਬਣੀ ਹੈ ਜੀ ਆਪਣੀ ਕੱਦੂ ਤੇ ਚਨੇ ਦਾਲ ਦੀ ਸਬਜ਼ੀ, ਬਹੁਤ ਟੇਸਟੀ ਬਣੀ ਹੈ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਜੀ। ਜਿਹੜੇ ਨਹੀਂ ਖਾਂਦੇ ਨਾ ਘੀਆ ਕੱਦੂ, ਤੇ ਉਹ ਵੀ ਬੜੇ ਸ਼ੌਂਕ ਨਾਲ ਖਾਣਗੇ ਜੀ, ਕਿਉਂਕਿ ਇਸ ਤਰੀਕੇ ਨਾਲ ਬਹੁਤ ਵਧੀਆ ਬਣਦੀ ਹੈ। ਤੇ ਆਪਾਂ ਬਿਨਾਂ ਟਮਾਟਰ ਤੋਂ ਤੜਕਾ ਲਾਵਾਂਗੇ ਜੀ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਟਮਾਟਰ ਬੜੇ ਮਹਿੰਗੇ ਨੇ, ਤੇ ਜੇ ਆਪਾਂ ਨੂੰ ਬਿਨਾਂ ਟਮਾਟਰ ਤੋਂ ਬਣਾਉਣੀ ਪਵੇ ਸਬਜ਼ੀ ਤਾਂ ਵੀ ਬਹੁਤ ਟੇਸਟੀ ਬਣਦੀ ਹੈ। ਤੇ ਅੱਜ ਆਪਾਂ ਬਿਨਾਂ ਟਮਾਟਰ ਤੋਂ ਹੀ ਬਣਾਵਾਂਗੇ ਜੀ। ਲਓ ਜੀ, ਆਪਣਾ ਪਿਆਜ਼ ਲਸਣ ਭੁੱਜ ਚੁੱਕੀ ਹੈ। ਹੁਣ ਇਹ 'ਚ ਪਾਵਾਂਗੇ ਜੀ ਆਪਾਂ ਟੇਸਟ ਅਨੁਸਾਰ ਲਾਲ ਮਿਰਚ ਪਾਊਡਰ, ਮਿਕਸ ਕਰਾਂਗੇ ਜੀ। ਧਨੀਆ ਪਾਊਡਰ, ਚੰਗੀ ਤਰ੍ਹਾਂ ਕਰਾਂਗੇ ਜੀ ਮਿਕਸ। ਤੇ ਹੁਣ ਆਪਾਂ ਇਸ ਵਿੱਚ ਦਾਲ ਪਾ ਦਾਂਗੇ। ਦਾਲ ਤੇ ਘੀਆ ਕੱਦੂ ਦੀ ਸਬਜ਼ੀ ਚੰਗੀ ਤਰ੍ਹਾਂ ਕਰ ਦੇਣੀ ਹੈ ਜੀ ਹੁਣ ਆਪਾਂ ਇਸ ਨੂੰ ਮਿਕਸ। ਲਓ ਜੀ, ਆਪਣੀ ਘੀਆ ਕੱਦੂ ਤੇ ਚਨਾ ਦਾਲ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਜਿਹੜੇ ਵੀ ਬੱਚੇ ਜਾਂ ਵੱਡੇ ਕੋਈ ਵੀ ਜੀ ਘੀਆ ਕੱਦੂ ਨਹੀਂ ਖਾਂਦੇ, ਤਾਂ ਇਸ ਤਰ੍ਹਾਂ ਤੁਸੀਂ ਸਬਜ਼ੀ ਬਣਾ ਸਕਦੇ ਹੋ। ਬਹੁਤ ਹੀ ਹੈਲਦੀ ਤੇ ਟੇਸਟੀ ਸਬਜ਼ੀ ਬਣਦੀ ਹੈ ਇਸ ਤਰੀਕੇ ਨਾਲ। ਤਾਂ ਪਲੀਜ਼ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸ ਦੇਣਾ ਕਿ ਤੁਹਾਨੂੰ ਇਹ ਆਪਣੀ ਸਬਜ਼ੀ ਕਿਸ ਤਰ੍ਹਾਂ ਦੀ ਲੱਗੀ। ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਾਂਗੇ। ਕੱਲ੍ਹ ਨੂੰ ਮਿਲਾਂਗੇ ਜੀ ਕਿਸੇ ਨਿਊ ਬਲੌਗ ਨਾਲ। ਤਬ ਤੱਕ ਲਈ ਬਾਏ ਬਾਏ ਜੀ। ਹੱਸਦੇ ਰਹੋ, ਬਸਦੇ ਰਹੋ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ।